ਬੁਲੀ ਸੀ ਜਿਹਨ ਪਕਾਬਾ ਜਸਾਨ ਨੂੰ ਕੁੱਟਿਆ ਤੁਹਾਡੇ ਹੱਕ ਮਾਰੇ ਤੁਹਾਡੇ ਨੇ ਜੁਰਮ ਕੀਤੇ ਮੱਛੇ ਦੇ ਵੰਦਿਆ ਉਹਨਾਂ ਨੇ ਖਾ ਜਿਹਨੂੰ ਤਰੇਲੀ ਇਹਨਾਂ ਫੜਿਆ ਜਿਹੜੇ ਖਾਣ ਵਾਲੀ ਲਾਟਾ ਲਿਆ ਉਹਨਾਂ ਨੂੰ ਇਹ ਭੱਡੇ ਨੇ ਜੇ ਜੱਲਮਾਰ ਸਿੰਘ ਨੇ ਮੱਤਨੇ ਪਕੀਉ ਨੂੰ ਅਲਾਚ ਕਰਕੇ ਜਨਾਏ ਨੇ ਨਾ ਫੜੀਏ ਫਿਰ ਉਹਦੇ ਹੱਥ ਲਿਆ ਜੇ ਤਰੂ ਚਿੱਤਾਂ ਦਾ ਨਾਮ ਆਇਆ ਤਾਕੂ ਦਾ ਹੋਰ ਲੱਗ ਬਾਹਰ ਕੋਡ ਮਾਰ ਕੇ ਥੀ ਨਾ ਇੱਕ ਪਿੰਡ ਪਰ ਇੱਕ ਸੰਗਤ ਕੰਮ ਕਰਦੇ ਹਨ ਪੰਜਾਬ ਸਰਕਾਰ ਵੱਲੋਂ ਸ਼ੰਭੂ ਬਾੜਾ ਕੋ ਕਿਸਾਨਾਂ ਦੇ ਚੁਕਾਏ ਗਏ ਧੰਨੇ ਦੌਰਾਨ ਗ੍ਰਿਫਤਾਰ ਕੀਤੇ ਗਏ ਕਿਸਾਨਾਂ ਨੂੰ ਰਿਹਾ ਕਰਾਉਣ ਤੇ ਕਿਸਾਨਾਂ ਦਾ ਸਮਾਨ ਜ਼ਬਤ ਕਰਨ ਦੇ ਮਾਲੇ ਵਿੱਚ ਅੱਜ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਭਰ ਦੇ ਡੀਸੀ ਦਫ਼ਤਰਾਂ ਦਾ ਘਰਾਵ ਕਰਨ ਦੀ ਕਾਲ ਦਿੱਤੀ ਗਈ ਸੀ ਹਾਲਾਂਕਿ ਬੀਤੇ ਦਿਨ ਨੌ ਕਿਸਾਨਾਂ ਆਗੋਂ ਨੂੰ ਰਿਹਾ ਵੀ ਕਰ ਦਿੱਤਾ ਗਿਆ ਪਰ ਕਿਸਾਨਾਂ ਵੱਲੋਂ ਨਹੀਂ ਸੀ ਦਫ਼ਤਰਾਂ ਦੇ ਘਰਾਵ ਕਰਨ ਦਾ ਐਲਾਨ ਵਾਪਸ ਲਿਆ ਗਿਆ ਗੁਰਦਾਸਪੁਰ ਵਿੱਚ ਹੀ ਕਿਸਾਨਾਂ ਦੇ ਵੱਲੋਂ ਡੀਸੀ ਦਫ਼ਤਰ ਗੁਰਦਾਸਪੁਰ ਦਾ ਘਰਾਵ ਕੀਤਾ ਗਿਆ ਅਤੇ ਮੰਗ ਕੀਤੀ ਗਈ ਕਿ ਗ੍ਰਿਫਤਾਰ ਕੀਤੇ ਗਏ ਸਾਰੇ ਕਿਸਾਨ ਨੂੰ ਰਹਾਅ ਕੀਤਾ ਜਾਵੇ ਕਿਸਾਨਾਂ ਆਗੂਆਂ ਦੀ ਗ੍ਰਿਫਤਾਰੀ ਤੋਂ ਬਾਅਦ ਛੰਭੂ ਬਾਰਡਰ ਮੋਰਚੇ ਨੂੰ ਜ਼ਬਤ ਕੀਤਾ ਸਮਾਨ ਛੱਡਿਆ ਜਾਵੇ ਅਤੇ ਉਹਨਾਂ ਦੀਆਂ ਮੰਗਾਂ ਵੱਲ ਗੌਰ ਕੀਤਾ ਜਾਵੇ ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਡੀਸੀ ਦਫ਼ਤਰ ਦਾ ਘਰਾਵ ਕੀਤਾ ਗਿਆ ਆਓ ਦੇਖਦੇ ਹਾਂ ਗੁਸ਼ੇਨ ਕੁਮਾਰ ਦੀ ਵਿਸ਼ੇਸ਼ ਰਿਪੋਰਟ ਪਬਲਿਕਾ ਤੇ ਨਿਊਜ਼ ਚੈਨਲ ਗੁਰਦਾਸਪੁਰ ਟੈਕਸ ਉਹ ਖਾਸ ਕਰਕੇ ਪੰਜਾਬ ਸਰਕਾਰ ਦੇ ਕਿਉਂਕਿ ਪੰਜਾਬ ਸਰਕਾਰ ਨੇ ਜਿੰਨੇ ਵੀ ਸਾਡੇ ਕਿਸਾਨ ਧਰਨਿਆਂ ਦੇ ਪਿੱਛੇ ਆਇਓ ਕਨੋਰੀ ਬਾਰਡਰ ਤੇ ਆਇਓ ਸ਼ੰਭੂ ਬਾਰਡਰ ਤੇ ਉਹ ਸਾਰਿਆਂ ਤੋਂ ਜ਼ਬਰ ਕੀਤਾ ਉਹ ਜ਼ਬਰ ਦੇ ਵਿਰੋਧ ਵਿੱਚ ਅੱਜ ਜਿੰਨੇ ਭਾਰਤ ਦੇ ਲਗਭਗ ਜਿੰਨੇ ਡੀਸੀ ਦਫ਼ਤਰ ਆ ਸਾਰਿਆਂ ਦੇ ਡੀਸੀ ਦਫ਼ਤਰਾਂ ਕਰੀ ਅੱਜ ਇੱਕ ਦਿਨ ਦਾ ਜਿਹੜਾ ਉਹ ਡੀਸੀ ਦਫ਼ਤਰਾਂ ਕਰੇ ਧਰਨਾ ਨਾਲ ਹੀ ਉਹਨਾਂ ਨੂੰ ਮੰਗ ਪੱਤਰ ਇੱਕ ਚੋਪੇ ਜਾਊਗਾ ਜਿਹੜੀਆਂ ਸਾਡੀਆਂ ਜਿਹੜੇ ਟਰਾਲੀਆਂ ਟਰੈਕਟਰ ਉੱਤੇ ਹੋਰ ਸਾਡੇ ਸਮਾਨ ਜਿਹੜੇ ਇਹਨਾਂ ਨੇ ਚੋਰੀ ਕੀਤੇ ਆ ਉਹ ਇਹ ਸਰਕਾਰ ਦੀ ਜ਼ਿੰਮੇਵਾਰੀ ਆ ਉਹ ਸਾਨੂੰ ਵੀਡੀਓ ਪ੍ਰੋਵਾਈਡ ਕਰਨ ਅੱਜ ਮੈਨੂੰ ਪਤਾ ਲੱਗਾ ਜਿਹੜੇ ਕਿਸਾਨ ਇਹਨਾਂ ਨੇ ਕੁਝ ਇਹ ਰਿਆ ਵੀ ਕੀਤੇ ਆ ਇਹ ਕਿਸਾਨ ਜਿਹੜੇ ਬੜੇ ਬੀਬੀਆਂ ਭੈਣਾਂ ਸਾਡੀਆਂ ਪਰ ਬਹੁਤ ਜਿਆਦਾ ਜਿਹੜਾ ਜ਼ਬਰਕਸਾਨਾ ਕੀਤਾ ਆਪਣੇ ਘਰ ਸੱਦ ਕੇ ਉਹਨਾਂ ਨੂੰ ਡਿਟੇਨ ਕੀਤਾ ਮੀਟਿੰਗਾਂ 'ਤੇ ਬੁਲਾ ਕੇ ਸਾਰੇ ਕਿਸਾਨ ਅੰਦਰ ਕੀਤੇ ਤੇ ਉਸ ਤੋਂ ਬਾਅਦ ਜ ਰਾਤ ਨੂੰ ਜਾ ਕੇ ਕਿਸਾਨਾਂ ਦੇ ਸਮਾਨ ਤੋੜੇ ਤੰਬੂ ਤੋੜੇ ਉਹਦੇ ਸਬੰਧ ਵਿੱਚ ਅੱਜ ਜਿਹੜਾ ਜ਼ਬਰ ਦਾ ਵਿਰੋਧ ਕਰਨ ਵਾਸਤੇ ਰੋਸ ਧਰਨਾਵਾ ਸਾਡਾ ਇੱਕ ਦਿਨ ਸੇ ਕਿਸਾਨ ਕਦੀ ਰਾਹ ਨਹੀਂ ਬੰਦ ਕਰਨਗੇ ਜੇ ਉਹਨਾਂ ਨੇ ਉੱਥੇ ਮੇਰੇ ਖਿਲਾਫ ਧਰਨਾ ਲਾਇਆ ਹੋਊਗਾ ਤਾਂ ਉੱਥੇ ਵੀ ਸਾਈਡ ਤੇ ਲਾਊ ਰਾਹ ਤੇ ਕਾੜੀ ਬੰਦ ਕਰ ਦਿੰਦੀਆਂ ਸਰਕਾਰਾਂ ਅੱਗੇ ਬਾਰੀਕੇਟ ਲਾ ਕੇ ਔਰ ਮੰਨ ਲਓ ਅਸੀਂ ਇੱਥੇ ਡੀਸੀ ਦਫ਼ਤਰ ਜਾਣਾ ਹੈ ਤੇ ਇਹਨਾਂ ਨੇ ਬੜੀ ਬੈਰੀਕਟ ਲਾ ਲਿਆ ਜੇ ਬੈਰੀਕਟ ਨਾਲ ਸਿੱਧਾ ਆਇਣਾ ਹੈ ਉਹਨਾਂ ਨੇ ਚਲੋ ਕੀਤਾ ਵੀ ਬੈਰੀਕਟ ਖੋਲਤਾ ਜੇ ਨਾਲਾਂ ਦੇ ਉੱਤੇ ਰੋਡ ਬੰਦ ਹੋਣ ਹੈ ਇਹਨਾਂ ਨੇ ਕਿਸਾਨ ਕਦੀ ਵੀ ਕੋਈ ਨਹੀਂ ਚਾਹੁੰਦਾ ਵੀ ਕਿ ਉਹਨੂੰ ਕੋਈ ਪਰੇਸ਼ਾਨੀ ਆਵੇ ਅਸੀਂ ਕਦੀ ਨਹੀਂ ਚਾਹੁੰਦੇ ਵੀ ਪਰੇਸ਼ਾਨੀ ਆਵੇ ਜੇ ਆਹ ਗੱਲ ਕਹਿੰਦੀ ਹੈ ਵੀ ਸਰਕਾਰ ਅਸੀਂ ਪੰਜਾਬ ਸਰਕਾਰ ਨਾਲ ਮੀਟਿੰਗ ਕਰਨਗੇ ਮੈਂ ਆਪ ਮੀਟਿੰਗ ਦੇ ਵਿੱਚ ਹੀ ਜਦੋਂ ਆਰਥਿਕ ਮੰਗਾਂ ਤੇ ਡਿਸਕਸ ਹੋ ਗਈ ਤੇ ਸੀਐਮ ਉੱਠ ਕੇ ਧੋੜ ਪਿਆ ਉਹ ਮੈਂ ਨਹੀਂ ਮੈਂ ਗੱਲ ਹੀ ਨਹੀਂ ਕਰਦਾ ਸਰ ਕਿਸਾਨ ਹਮੇਸ਼ਾ ਚਾਹੁੰਦੇ ਵੀ ਸਾਨੂੰ ਕੋਈ ਵੀ ਧਰਨਾ ਲਾਉਣ ਦੀ ਲੋੜ ਨਾ ਪਵੇ ਸਾਡੀ ਬੈਠ ਕੇ ਟੇਬਲ ਟॉक ਤੇ ਗੱਲ ਹੋ ਜਾ ਕਿਉਂਕਿ ਧਰਨਾ ਲਾਉਣ ਤੋਂ ਬਾਅਦ ਵੀ ਟੇਬਲ ਟॉक ਦੇ ਆਉਣਾ ਪਰ ਜੇ ਕੋ ਟੇਬਲ ਟॉक ਤੇ ਨਾ ਮੰਨੇ ਫਿਰ ਕਿਸਾਨਾਂ ਕੋ ਆਪਣੀ ਆਵਾਜ਼ ਬਚਾਉਣ ਵਾਸਤੇ ਤਰੀਕਾ ਕੀ ਹੈ ਕੋਈ ਤਰੀਕਾ ਹੈ ਹੀ ਨਹੀਂ ਹੋਰ ਕੋਈ ਨਜ਼ਰੀ ਕੋਈ ਹੋਰ ਕੋਈ ਐਡ ਕੋ ਤਰੀਕਾ ਹੀ ਨਹੀਂ ਵੀ ਜਾਣਿਆ ਕਿਤਾ ਅਗਰ ਇਹ ਕਰਕੇ ਜਿਹੜੇ ਕਿਸਾਨ ਆ ਉਹ ਸ਼ਾਂਤੀ ਨਹੀਂ ਆ ਸਾਰੀਆਂ ਜਥੇਬੰਦੀਆਂ ਪਾਇਓ ਪੰਜਾਬ ਦੀਆਂ ਭਾਏ ਕਿਸੇ ਵੀ ਤਾਂ ਦੀਆਂ ਮਜ਼ਦੂਰ ਆ ਭਾਏ ਕੋਈ ਰੱਖਸ਼ਣ ਵਾਲੀ ਸਭ ਸ਼ਾਂਤੀ ਬਾਈ ਚਾਹੁੰਦੀਆਂ ਕਿਉਂਕਿ ਉਹ ਵੀ ਪੰਜਾਬ ਦੇ ਵਿੱਚ ਰਹਿੰਦੇ ਨੇ ਇਹਨਾਂ ਰੋਡਾਂ ਤੇ ਰਹਿੰਦੇ ਆ ਅਸੀਂ ਵੀ ਕਹਿੰਦੇ ਕਦੀ ਕੋ ਰੋਡ ਨਹੀਂ ਬੰਦਣਾ ਜਿੱਦਾਂ ਕਿਉਂਕਿ ਪਰੇਸ਼ਾਨ ਹੁੰਦੇ ਆ ਲੋਕ ਜਦੋਂ ਲੋਕ ਪਰੇਸ਼ਾਨ ਹੁੰਦੇ ਆ ਉਹ ਕਿਸਾਨਾਂ ਨੂੰ ਕਹਾਂ ਕੱਢਦੇ ਵੀ ਵੇਖੋ ਜੀ ਇਹ ਰੋਡਾਂ ਦੇ ਬਿੱਤੀ ਅਸੀਂ ਨਹੀਂ ਬੰਦਣਾ ਚਾਹੁੰਦੇ ਅਸੀਂ ਕਹਿੰਦੇ ਸਾਡੀ ਗੱਲ ਸੁਣ ਜੇ ਗੱਲ ਸੁਣੀ ਹੈ ਤੇ ਉੱਤੇ ਕੋਈ ਨਾ ਕੋਈ ਅਮਲ ਕਰਨਾ ਜੇ ਸਾਡੀ 18 ਮੰਗਾ ਲੈ ਕੇ ਗਏ ਚੰਡੀਗੜ੍ਹ ਦੇ ਜਦੋਂ ਸੀਐਮ ਸਾਹਿਬ ਨਾਲ ਮੀਟਿੰਗ ਕੀਤੀ 18 ਤੋਂ ਸੋਚਦਾ ਸਾਡੀਆਂ ਦਾਖ ਮੰਨ ਲੈਂਦੇ ਇਹ ਕੋਈ ਤਾਂ ਨਾ ਨਹੀਂ ਕੋਈ ਪ੍ਰਦਰਸ਼ਨ ਨਹੀਂ ਕਰਨਾ ਕਿ ਇਹਨੂੰ ਚੁੱਪਣ ਦੀ ਲੋੜ ਨਹੀਂ ਪਈ ਕਿ ਇਹਨੂੰ ਕੁਝ ਨਹੀਂ ਕਰਨਾ ਇਹ ਕਰਕੇ ਅਸੀਂ ਸ਼ਾਂਤ ਨਹੀਂ ਆ ਅਸੀਂ ਬਿਲਕੁਲ ਜਿੰਨੀ ਜੇ ਦਿੱਲੀ ਲੜਾਈ ਲੜੀ ਆ ਤੇ 13 ਮਹੀਨੇ ਬਿਲਕੁਲ ਪੀਸਫੁਲੀ ਲੜੀ ਆ ਕਿਸੇ ਦੇ ਨਾਲ ਕੋਈ ਪਤਾ ਨਹੀਂ ਹੋਇਆ ਜੇ ਕੀਤਾ ਹੁਣ ਸਰਕਾਰ ਨੇ ਕੀਤਾ ਉਹ ਕਿਸਾਨਾਂ ਨੇ ਬਿਲਕੁਲ ਕਹਤੇ ਕੋਈ ਵਾਦਾ ਨਹੀਂ ਕੀਤਾ ਤਾਂ ਮਾਜਾ ਕਿਸਾਨ ਸੰਘਰਸ਼ ਕਮੇਟੀ ਪੰਜਾਬ ਜੋ ਅੱਜ ਦਾ ਜਿਹੜਾ ਐਸਕੇਮ ਦਾ ਪ੍ਰੋਗਰਾਮ ਆ ਪਿਛਲੇ ਦਿਨੀ ਜੋ ਮਾਨ ਸਰਕਾਰ ਵੱਲੋਂ ਅਮਿਤ ਸ਼ਾਹ ਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਕਹਿਣ ਅਨੁਸਾਰ ਜਿਹੜੇ ਸਾਡੇ ਵੱਖ-ਵੱਖ ਬਾਰਡਰਾਂ ਤੇ ਧਰਨੇ ਲੱਗੇ ਸੀ ਖਨੌਰੀ ਬਾਰਡਰ ਤੇ ਸਭੂ ਬਾਰਡਰ ਤੇ ਜਿਹੜੇ ਸਾਡੇ ਕਿਸਾਨ ਵੀਰਾਂ ਨੂੰ ਲਗਾਏ ਗਏ ਸੀ ਉਹ ਕੇਂਦਰੀ ਸਰਕਾਰ ਦੇ ਕਹਿਣ ਤੇ ਅਨੁਸਾਰ ਜਿਹੜਾ ਸਾਡਾ ਪੰਜਾਬ ਦਾ ਸੀਐਮ ਆ ਭਗਵੰਤ ਮਾਨ ਉਨੇ ਬਹੁਤ ਜਬਰਟ ਆਇਆ ਕਿਸਾਨਾਂ ਨੂੰ ਧੱਕੇ ਨਾਲ ਰਾਤ ਦੇ ਜਿਹੜਾ ਸਾਡਾ ਖਾਨ ਦਾ ਜਿਹੜਾ ਧਰਨਾ ਜਬਰਦਸਤ ਚੁਕਾਇਆ ਗਿਆ ਧਰਨਾ ਦੇ ਚੁਕਨ ਦੇ ਨਾਲ ਨਾਲ ਸਾਡੇ ਕਿਸਾਨ ਭਰਾਵਾਂ ਦਾ ਲੱਖਾਂ ਰੁਪਏ ਦਾ ਸਮਾਨ ਹੀ ਉਹ ਵੀ ਮਾਨ ਸਰਕਾਰ ਨੂੰ ਚੋਰੀ ਕਰ ਲਿਆ ਗਿਆ ਇਹ 70 ਸਾਲ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਜਿਹੜਾ ਧੱਕੇ ਨਾਲ ਕਿਸਾਨਾਂ ਦਾ ਧਰਨਾ ਚੁਕਿਆ ਗਿਆ ਧਰਨਾ ਚੁਕਦੇ ਨਾਲ ਜਿਹੜਾ ਸਾਡਾ ਕੀਮਤੀ ਸਮਾਨ ਹੀ ਸਾਡੇ ਵੀਰਾਂ ਦੇ ਕਿਸਾਨ ਭਰਾਵਾਂ ਨੇ ਆਪਣੇ ਸੌਦਾ ਬਾਜ਼ਾਰ ਤੇ ਉੱਤੇ ਫ੍ਰੀਜਰਾਂ ਕਿਆਂ ਸੀ ਪਾਣੀ ਵਾਲੇ ਟੈਂਕ ਸੀ ਜੇ ਇਹ ਸਾਡਾ ਜਿਹੜਾ ਮੁੱਖ ਸਾਧਨਾ ਖੇਤੀਬਾੜੀ ਟਰਾਲੀਆਂ ਤੱਕ ਜਿਹੜਾ ਸੀ ਉਹ ਮਾਂ ਸਰਕਾਰਾਂ ਨੂੰ ਜਿਹੜਾ ਸਾਡਾ ਜਬਤ ਕਰ ਲਿਆ ਉਸ ਦੇ ਸਬੰਧ ਵਿੱਚ ਐ ਸਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਗਰਦਾਸਪੁਰ ਦੇ ਨਾਲ ਨਾਲ ਸੂਚੇ ਭਾਰਤ ਵਿੱਚ ਨਾਲ ਪੰਜਾਬ ਜੈਸ ਕੇਮ ਚੈਪਟਰ ਵੱਲੋਂ ਉਹ ਆਖ ਕੇ ਜੀਸ ਦਸਤਾਵਾਂ ਜਿਹੜਾ ਵਾ ਵਿਰੋਧ ਪ੍ਰੋਤਸਨ ਕੀਤਾ ਜਾ ਰਿਹਾ ਜਾ ਰਿਹਾ ਜਿਹੜਾ ਸਰਕਾਰ ਨੇ ਜਬਤ ਹੈ ਕਿਸਾਨਾਂ ਦੇ ਉਸ ਸਬੰਧੀ ਅੱਜ ਅਸੀਂ ਏ ਜਨਾਬ ਕੋਇ 11 ਵਜੇ ਤੋਂ ਲੈ ਕੇ 3 ਵਜੇ ਤੱਕ ਜਿਹੜਾ ਵਿਸਾਲ ਧਰਨਾ ਲਗਾ ਜਾ ਰਿਹਾ ਸਰਕਾਰ ਦੇ ਵਿਰੋਧ ਵਿੱਚ ਜਿਸੇ ਜਵਾਖਾ ਪੰਜਾਬ ਦੀਆਂ ਵੱਖੋ ਵੱਖੋ ਜਥੇਬੰਦੀਆਂ ਪਹੁੰਚੀਆਂ ਜਿਨ੍ਹਾਂ ਵਿੱਚ ਐਸਕੇਮ ਦੀ ਸਮੂਹ ਜਥੇਬੰਦੀਆਂ ਤੇ ਨੌਨ ਐਸਨੌਨ ਪੋਲੀਟੀਕਲ ਐਸਕੇਮ ਪਹੁੰਚੇ ਹੋਇਆ ਸਾਰੇ ਭਰਾਵਾਂ ਦਾ ਇੱਥੇ ਪਹੁੰਚੇ ਦੇ ਦਿਨ ਦਿਨ ਕਰ ਰਿਹਾ ਧੰਨਵਾਦ ਕਰਦੇ ਆਂ ਅੱਗੇ ਵੀ ਜੋ ਜੋ ਐਸਕੇਮ ਦਾ ਫੈਸਲਾ ਆਊਗਾ ਸਾਡੇ ਕਿਸਾਨ ਵੀਰ ਤਤਪਰ ਬੈਠੇ ਆ ਜਦੋਂ ਕੋਈ ਫੈਸਲਾ ਹੁੰਦਾ ਵਾ ਸਰਕਾਰ ਦੇ ਵਿਰੋਧ ਜੋ ਇਹਨਾਂ ਸਾਡੇ ਦੇ ਤਸੱਦਦ ਆਇਆ ਉਸ ਸੰਬੰਧੀ ਸਾਡੇ ਕਿਸਾਨ ਵੀਰ ਹੱਦ ਵੇਲੇ ਪਹੁੰਚਣ ਨੂੰ ਤਿਆਰ ਆਂ